ਕਹਾਣੀ ਸੌ ਦਾ ਨੋਟ। ਇੱਕ ਅੰਨ੍ਹਾ ਵਿਅਕਤੀ ਰੋਜ਼ ਸ਼ਾਮ ਨੂੰ ਸੜਕ ਦੇ ਕਿਨਾਰੇ ਖੜ੍ਹਾ ਹੋ ਕੇ ਭੀਖ ਮੰਗਿਆ ਕਰਦਾ ਸੀ। ਜੋ ਥੋੜ੍ਹੇ ਬਹੁਤੇ ਪੈਸੇ ਮਿਲ ਜਾਂਦੇ, ਉਸ ਨਾਲ ਉਹ ਆਪਣਾ ਗੁਜ਼ਾਰਾ ਕਰਦਾ ਸੀ। ਇੱਕ ਸ਼ਾਮ ਉੱਥੇ ਇੱਕ ਬਹੁਤ ਵੱਡੇ ਰਾਈਸ ਲੰਘ ਰਹੇ ਸਨ। ਉਹਨਾਂ ਨੇ ਉਸ ਅੰਨ੍ਹੇ ਨੂੰ ਵੇਖਿਆ ਤੇ ਉਸ ਉੱਤੇ ਤਰਸ ਆ ਗਿਆ। ਉਹ ਸੌ ਰੁਪਏ ਦਾ ਨੋਟ ਉਸ ਦੇ ਹੱਥ ਵਿੱਚ ਰੱਖਦੇ ਹੋਏ ਅੱਗੇ ਤੁਰ ਪਏ। ਉਸ ਅੰਨ੍ਹੇ ਆਦਮੀ ਨੇ ਨੋਟ ਨੂੰ ਟੋਹ ਕੇ ਵੇਖਿਆ ਤੇ ਸਮਝਿਆ ਕਿ ਕਿਸੇ ਆਦਮੀ ਨੇ ਉਸ ਨਾਲ ਸ਼ਰਾਰਤ ਕੀਤੀ ਹੈ, ਤੇ ਕਿਉਂਕਿ ਉਸ ਨੇ ਸੋਚਿਆ ਕਿ ਹੁਣ ਤੱਕ ਤਾਂ ਉਸ ਨੂੰ ਸਿਰਫ ਪੰਜ ਰੁਪਏ ਤੱਕ ਦੇ ਹੀ ਨੋਟ ਮਿਲਿਆ ਕਰਦੇ ਸਨ, ਜੋ ਉਹ ਹੱਥ ਵਿੱਚ ਫੜਨ ਤੇ ਸੌ ਦੇ ਨੋਟ ਦੇ ਮੁਕਾਬਲੇ ਬਹੁਤ ਛੋਟਾ ਲੱਗਦਾ ਸੀ, ਤੇ ਉਸ ਨੂੰ ਲੱਗਿਆ ਕਿਸੇ ਨੇ ਸਿਰਫ ਕਾਗਜ਼ ਦਾ ਟੁਕੜਾ ਉਸ ਦੇ ਹੱਥ ਵਿੱਚ ਫੜਾ ਦਿੱਤਾ ਹੈ, ਤੇ ਉਸ ਨੇ ਨੋਟ ਨੂੰ ਉਦਾਸ ਮਨ ਨਾਲ ਕਾਗਜ਼ ਸਮਝ ਕੇ ਜ਼ਮੀਨ 'ਤੇ ਸੁੱਟ ਦਿੱਤਾ। ਇੱਕ ਭਲਾ ਪੁਰਸ਼ ਉੱਥੇ ਖੜ੍ਹਾ ਇਹ ਸਭ ਕੁਝ ਵੇਖ ਰਿਹਾ ਸੀ। ਉਸ ਨੇ ਸੌ ਦਾ ਨੋਟ ਚੁੱਕਿਆ ਤੇ ਅੰਨ੍ਹੇ ਵਿਅਕਤੀ ਨੂੰ ਦਿੰਦੇ ਹੋਏ ਕਿਹਾ ਕਿ ਇਹ ਸੌ ਰੁਪਏ ਦਾ ਨੋਟ ਹੈ। ਉਦੋਂ ਉਹ ਬਹੁਤ ਖੁਸ਼ ਹੋਇਆ। ਹੁਣ ਇਸ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ ਕਿ ਗਿਆਨ ਦੀਆਂ ਅੱਖਾਂ ਦੀ ਘਾਟ ਵਿੱਚ ਅਸੀਂ ਅਸੀਂ ਵੀ ਭਗਵਾਨ ਦੇ ਅਥਾਹ ਦਾਨ ਨੂੰ ਵੇਖ ਕੇ ਇਹ ਸਮਝ ਨਹੀਂ ਪਾਉਂਦੇ ਤੇ ਹਮੇਸ਼ਾ ਇਹੀ ਕਹਿੰਦੇ ਰਹਿੰਦੇ ਹਾਂ, ਸਾਡੇ ਕੋਲ ਕੁਝ ਨਹੀਂ ਹੈ, ਸਾਨੂੰ ਕੁਝ ਨਹੀਂ ਮਿਲਿਆ, ਅਸੀਂ ਅਸੀਂ ਸਾਧਨਹੀਨ ਹਾਂ। ਪਰ ਜੇਕਰ ਸਾਨੂੰ ਜੋ ਨਹੀਂ ਮਿਲਿਆ ਉਹਨਾਂ ਸਭ ਦੀ ਥਾਂ ਸ਼ਿਕਾਇਤ ਕਰਨਾ ਛੱਡ ਕੇ ਜੋ ਮਿਲਿਆ ਉਸ ਦੀ ਮਹੱਤਤਾ ਨੂੰ ਸਮਝੀਏ, ਤਾਂ ਸਾਨੂੰ ਪਤਾ ਲੱਗ ਜਾਵੇਗਾ ਕਿ ਜੋ ਸਾਨੂੰ ਸਭ ਨੂੰ ਮਿਲਿਆ ਹੈ ਉਹ ਘੱਟ ਨਹੀਂ, ਅਦਭੁਤ ਹੈ, ਉਹ ਅਦਭੁਤ ਹੈ। ਧੰਨਵਾਦ ਦੋਸਤੋ। ਜੇਕਰ ਤੁਹਾਨੂੰ ਮੇਰੀਆਂ ਕਹਾਣੀਆਂ ਪਸੰਦ ਆਉਂਦੀਆਂ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਧੰਨਵਾਦ ਦੋਸਤੋ।